ਬੇਨਤੀ ਆ। ਹਾਏ ਮੈਂ ਦੀਵਾਨੀ। ਪਹਿਲਾਂ ਜ਼ਖਮ ਬਥੇਰੇ ਦਿਲ ਤੇ, ਹੋਰ ਨਾ ਮਾਰੀ ਕਮੀ। ਏਦਾਂ ਹਿੱਕ ਨਾ ਲੱਗਦਾ ਹਾਣ ਦੀ ਏ। ਹਿੱਕ ਨਾ ਲੱਗਦਾ। ਤੂੰ ਉਤਲੀ ਸ਼ੀਟ ਲੈ ਜੱਟੀਏ, ਪਿੱਛੇ ਪੰਪ ਤੇ ਸਾਮੀ ਪਈ ਅਲੜੇ। ਤੂੰ ਸਿਆ ਕਹੀ ਅਲੜੇ। ਤੇਰੀ ਲੜਕੀ ਕਰਦੀ ਏ ਸਾਨੂੰ ਮਰ ਗਏ ਕਈ ਹਰਾਉਂਦੇ ਗੱਭਰੂ ਤੇਰੇ ਨੈਣਾਂ ਦਾ। ਏਦਾਂ ਹਿੱਕ ਨਾ ਲੱਗਦਾ, ਨਾਲ ਲੱਗਦਾ, ਨਹੀਂ ਲੱਗਦਾ। ਕੇ ਵਾਂਗ ਰਾਣੀਆਂ ਹਾਏ ਰੱਖੂੰਗਾ ਹਵੇਲੀ ਦੀ ਸ਼ਾਨ ਬਣਾ ਕੇ। ਹਾਏ ਮਾਝੇ ਵਾਲਾ ਵਿਚੋਲਾ ਪਾ ਲੈਣਾ ਲੈ ਜੋ ਸ਼ਗਨਾਂ ਨਾਲ ਵਿਆਹ। ਕਿਧਰ ਮੇਰੇ ਚੱਲੇ ਨਿਊਯਾਰਕ ਕਰ ਵੇ, ਮੈਂ ਕੱਲੀ ਚਿੱਠੀ ਨਾਲੇ ਘਰ ਬਾਹਰ ਤੇਰੇ ਸਾਰੇ। ਮੇਰੇ ਵਾਸਤੇ ਥੋੜੀ ਜਿਹੀ ਫਿੱਕੀ ਲੈ ਆਇਓ, ਇਹਨਾਂ ਨੂੰ ਫੁੱਲ ਮਿੱਠਾ ਪਿਆ ਹੋਈ।
ਪਾਵਰ ਬੈਂਕ ਤੈਨੂੰ ਕਰੀ ਜਾਵੀਂ ਗੱਲਾਂ ਤੂੰ, ਫੋਰ ਜੀ ਪਵਾ ਦੂੰ ਵਿੱਚ। ਸੈਮਸੰਗ ਚ ਪਵਾ ਦੂੰ ਤੈਨੂੰ ਜੀਓ ਵਾਲੀ ਸਿਮ, ਗੱਲ ਗੱਲ ਹੀ ਮੋਤੇ ਕਰਾਂਗੇ ਰਾਤ ਸਾਰੀ ਹੋ। ਨਾਮ ਸਾਡਾ ਚੱਲਦਾ। ਨੇ ਹੁਣ ਵੀ ਅੱਖਾਂ ਬੰਨ ਕੇ ਤੀਰ ਟਿਕਾਣੇ ਕੱਢ ਦਿਆਂਗੇ। ਉਹ ਫਰਸ਼ਿਆਂ ਨਾਲ ਯਾਰਾਨੇ ਪੂਰੇ ਹੱਥਾਂ ਦੇ, ਲੜ ਗਿਆ ਜੇ ਕੋਈ ਮੱਕੀ ਵਾਂਗੂ ਵੱਢ ਦਿਆਂਗੇ। ਓਏ ਸਿੱਧੂ ਆਏ ਮਿੱਤਰਾ, ਗੱਡੀਆਂ ਜਿਹਨੇ ਉਡਾਈਆਂ। ਓਏ ਗੁੱਡੀ ਚੀਮਾ ਸੀ ਪਿੰਡ ਚੋਬਰ ਦਾ, ਸ਼ਹਿਰ ਬਟਾਲਾ ਰੋਡ ਤੋਂ ਮਿੱਤਰਾ ਗੱਡੀਆਂ। ਕਹਿੰਦੇ ਨੇ ਯਮਰਾਜ ਓਏ ਜਿਸ ਨੂੰ, ਉਹ ਵੀ ਸਿਰ ਝੁਕਾਉਂਦਾ। ਸਿੰਘ ਤੂਫਾਨ ਯਾਰਾ, ਉਹ ਚੜ੍ਹ ਹਿੱਕ ਤੇ ਫੈਰ ਚਲਾਉਂਦਾ, ਚੜ੍ਹ ਹਿੱਕ ਤੇ ਫੈਰ ਚਲਾਉਂਦਾ। ਓਏ ਗੱਭਰੂ ਫੈਰ ਚਲਾਉਂਦਾ ਕੰਨ ਡਰੈਗਨ ਨਾ। ਐਵੇਂ ਨਹੀਂ ਮੰਨਦੀ ਕਿ ਮਾਝੇ ਦੇ ਬੰਦੇ ਮਾਝੇ ਦੇ ਹੀ ਆ, ਕਿਉਂਕਿ ਮਾਝੇ ਵਾਲਿਆਂ ਨੇ ਮਨਾਏ ਹੋਏ ਆ, ਮਾਝੇ ਵਾਲਿਆਂ ਨੇ ਦੁਨੀਆ ਮਨਾਈ ਹੋਈ ਆ। ਦੁਨੀਆ ਐਵੇਂ ਨਹੀਂ ਮੰਨਦੀ ਜਦੋਂ ਵੀ ਕੋਈ ਮਾਝੇ ਦੇ ਬੰਦਿਆਂ ਨੂੰ ਲੋਕ। ਮੱਤੇ ਆਲਸੀ ਪਿੰਡ ਚੋਬਰ ਦਾ, ਵਿੱਚ ਕਮਾਦ ਦੇ ਡੇਰਾ। ਸ਼ੀਤਲ ਸ਼ੀਤਲ ਕਹਿੰਦੀ ਦੁਨੀਆ, ਸੀਆਰਪੀ ਪਾ ਲਿਆ ਘੇਰਾ। ਓਏ ਮੱਤੇ ਆਲਸੀ ਪਿੰਡ ਚੋਬਰ ਦਾ, ਸ਼ੀਤਲ ਸ਼ੀਤਲ ਕਹਿੰਦੀ ਦੁਨੀਆ।
ਤੂਤ ਦੇ ਉੱਡ ਚ ਮੋਰਚਾ ਸਿੰਘ ਦਾ, ਹੱਥ ਖੜੇ ਕਰਵਾ ਕੇ ਓਏ ਗੱਭਰੂ ਤੁਰ ਚੱਲਿਆ। ਓਏ ਸਾਂਢ ਹੱਕ ਨਾਲ ਲਾ ਕੇ ਓਏ ਗੱਭਰੂ, ਓਏ ਮਿੱਤਰਾ ਅਣਖ ਪਗਾ ਕੇ ਸੂਰਮਾ, ਓਏ ਸਾਂਢ ਹੱਕ ਨਾਲ ਲਾ ਕੇ ਓਏ ਗੱਭਰੂ ਸੁਣੀ ਜੱਟਾ। ਜਾਲੀ ਪਾਸਪੋਰਟ ਰਹਿੰਦੀ ਨੀ, ਡੋਂਕੀ ਲਾ ਉੱਡ ਜੂ ਅਮਰੀਕੇ। ਜੱਟਾ ਠੋਕੇ ਜਾਵੀਂ ਤੂੰ ਵੇ ਜਿਹੜੀ ਆ ਲਗਾਉਣ ਦੀ ਚੀਕੇ। ਤੂੰ ਵੀ ਪਾਈ ਫਿਰਦੀ ਆ ਜਾ ਕਰ ਗੱਭਰੂ ਦੀ ਛਿੰਦੇ ਵਾਲੇ ਕਹਿੰਦੀ ਕਿਉਂ ਹੌਕੇ ਚ ਭਰੀਏ, ਫੇਰ ਸਿੱਧੀ ਹੋ ਜੱਟੀਏ। ਤੂੰ ਵੀ ਮੇਰੇ ਕਰਕੇ ਹੀ ਏ ਮੇਰੇ ਵੇ ਬਾਗੀ ਚੜਿਆ ਫਿਰ। ਤੁਸੀਂ ਇੱਕ ਪੀਰ ਫਕੀਰ ਦੇ ਦਰ ਤੇ ਆਏ ਹੋ, ਮੇਲਾ ਵੇਖਣ ਆਏ ਹੋ, ਮਿਹਨਤ ਕਰੋ। ਤੁਸੀਂ ਕਿਸੇ ਦੀਆਂ ਮੋਟਰਸਾਈਕਲ ਚੱਕਦੇ ਫਿਰਦੇ ਹੋ, ਸੋਨੇ ਦੀਆਂ ਚੀਜ਼ਾਂ ਤੱਕਦੇ ਫਿਰਦੇ ਹੋ ਕਿ ਲਾਹ ਲਈਏ, ਚੋਰੀ ਕਰ ਲਈਏ। ਜੇ ਬੰਦਾ ਨਹੀਂ ਵੇਖਦਾ, ਉਹ ਰੱਬ ਤਾਂ ਵੇਖਦਾ ਆ। ਪਤਾ ਨਹੀਂ ਕਦੋਂ ਤੁਹਾਡੇ ਡਬਲ ਦੂਣੇ ਤੀਣੇ ਪੈਸੇ ਹਸਪੀਟਲ 'ਚ ਲਵਾ ਦੇਵੇ, ਕਿੱਥੇ ਲਵਾ ਦੇਵੇ। ਜੇ ਉਹਨੇ ਤੁਹਾਨੂੰ ਹੱਥ ਪੈਰ ਸਲਾਮਤ ਦਿੱਤੇ ਆ ਨਾ, ਕਿਸੇ ਚੰਗੀ ਚੀਜ਼ ਲਈ ਵਰਤ ਲਓ, ਕਿਸੇ ਚੰਗੇ ਕੰਮ ਲਈ ਵਰਤ ਲਓ ਯਾਰ। ਕਿਹਦੇ ਤੋਂ ਚੋਰੀ ਕਰਨ ਡਏ ਹੋ? ਬੰਦੇ ਤੋਂ? ਯਾਰ ਉਹ ਤੇ ਹਰ ਜਗ੍ਹਾ ਤੇ ਜਿੱਥੋਂ ਚੋਰੀਆਂ ਕਰਦੇ ਫਿਰਦੇ ਆ। ਦੇਣਾ ਤਾਂ ਉਹਨੇ ਆ, ਜੇ ਉਹਨੇ ਜਿਹੜਾ ਦਿੱਤਾ ਉਹ ਵੀ ਖੋਹ ਲਿਆ, ਫਿਰ ਫਿਰ ਵੀ ਤਾਂ ਸਬਰ ਕਰਨਾ ਹੀ ਆ। ਸੋ ਚੰਗੇ ਕੰਮ ਕਰੋ ਯਾਰ, ਆ ਬਹੁਤ ਘਟੀਆ ਹਰਕਤ ਆ।
ਕਈਆਂ ਦੇ ਦਰਦ ਚ ਉੱਠੀਆਂ
ਵੱਟ ਚੜਿਆ ਲੱਗਦਾ ਏ, ਆ ਗੌਰ ਕਰੀ ਜੱਟੀਏ, ਕੁਝ ਸੜਿਆ ਲੱਗਦਾ ਏ। ਲਿੰਕ ਛੇਤੀ ਤੋੜ ਗਏ ਕੰਨਾਂ ਦੇ ਕੱਚੇ, ਛੱਡ ਰਹਿਣ ਦੇ ਤੂੰ ਮਿੱਠੀਏ, ਇਹ ਵੀ ਆਪਣੇ ਹੀ ਬਚਣੇ।
ਦਬ ਗਿਆ ਜੱਟ ਵਹਿਮ ਪਾਲਿਆ ਲੋਕਾਂ ਨੇ, ਇੱਕ ਵਕਤ ਲਈ ਹੱਥਾਂ ਕੀ ਹਥਿਆਰ ਛੱਡੇ। ਦਬ ਗਿਆ ਜੱਟ ਵਹਿਮ ਪਾਲਿਆ ਲੋਕਾਂ ਨੇ।
ਆਏ ਦਬ ਗਿਆ।
ਰੌਲਿਆਂ 'ਚ ਰਹਿੰਦਾ ਮੁੰਡਾ ਚੱਲਦਾ, ਕਿ ਕੱਲ ਦੀ ਖਬਰ ਉੱਠਿਆ, ਹਾਏ ਹਿਰਾਸਤ ਚ ਲਿਆ ਮੁੰਡਾ ਕੱਲ ਦਾ, ਕਿ ਕਿਸੇ ਸਾਲੇ ਸੂ ਦਿੱਤੀ ਆ, ਕਹਿੰਦੇ ਸੰਦ ਨੇ ਨਜਾਇਜ਼ ਤੋਂ ਬਾਲੇ। ਤੂੰ ਸਹੇਲੀਆਂ ਦਾ ਫੋਨ ਪਤਾ ਸੀ ਨਾਲ ਰਹਿੰਦਿਆਂ ਦਾ ਸਾਰਾ ਨਹੀਂ ਅਸੀਂ ਕੱਚੇ, ਪਿੱਠ ਪਿੱਛੇ ਕੱਢਦੇ ਆ ਗਾਲਾਂ ਤੇ ਮੂੰਹ ਤੇ ਕਹਿੰਦੇ ਵੱਡਾ। ਤੂੰ ਪੁੱਛਦੀ ਏਂ ਕੀ ਕਰਦਾ ਏ, ਆਇਆ ਹਾੜੀ ਸੋਹਣੀ ਕੇਸਾਂ।
ਜੋ ਵੀ ਸਰਦੀ ਪਾਤੀ ਸੇਵਾ ਜ਼ਰੂਰ ਕਰਕੇ ਜਾਇਓ। ਮਾਲਕ
ਬਾਪੂ ਤੇਰਾ ਫਕਰ ਬੰਦਾ ਕਰਦਾ ਸਿਰ ਤੇਰੇ ਨੇ, ਮੇਰੇ ਪਿਓ ਨੇ ਕੁੱਟ।
ਕਿਰਪਾ ਕਰੇ ਔਰ ਸਾਡੇ ਲਾਏ ਵਾਲੇ ਵੀਰ ਜੀ, ਮਾਲਕ ਉਹਨਾਂ ਦੀ ਚੜ੍ਹਦੀ ਕਲਾ ਕਰੇ, ਕਿਰਪਾ ਕਰੇ ਜਿਹੜੇ ਮੇਰੇ।
ਡਾਕਟਰ ਸਾਹਿਬ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਜਿਹੜਾ ਅੱਜ ਮੇਲਾ ਮਨਾਇਆ ਗਿਆ, ਕਿਹੜੇ ਪਿੰਡ ਤੇ ਕਿਹੜੇ ਪੀਰਾਂ ਦਾ?
ਇਹ ਵੀਰ ਜੀ ਪਿੰਡ ਕਾਹਲਵਾਂ ਜੇ, ਤੇ ਮੇਲਾ ਅੱਜ ਤੋਂ ਸਦੀਆਂ ਪਹਿਲਾਂ ਜਿਹੜਾ ਮਨਾਇਆ ਜਾਂਦਾ ਸੀਗਾ, ਸਾਡੇ ਜਨਮ ਤੋਂ ਪਹਿਲਾਂ। ਜਿਹੜੇ ਮੇਲੇ ਆ ਇੱਕ ਤਰ੍ਹਾਂ ਨਾਲ ਜਿਹੜੇ ਸਾਡੇ ਪੁਰਾਣੇ ਬਜ਼ੁਰਗ ਸੀ ਉਹਨਾਂ ਨੇ ਮੇਲਾ ਸ਼ਬਦ ਮੇਲ ਸ਼ਬਦ ਤੋਂ ਬਣਿਆ ਕਿ ਪਿੰਡ 'ਚ ਜੋ ਵੀ ਪਾਰਟੀ ਬਾਜੀ ਕੋਈ ਵੀ ਗੱਲਾਂ ਹੁੰਦੀਆਂ ਸੀ, ਉਹਨੂੰ ਇੱਕ ਦਿਨ ਮਿੱਥ ਕੇ ਤੇ ਪਿੰਡ ਆਤਮ ਨਿਰਭਰ ਹੁੰਦਾ ਸੀ। ਗਾਇਕ ਜਿੱਦਾਂ ਅਸੀਂ ਅੱਜ ਕੱਲ੍ਹ ਲੱਖਾਂ ਰੁਪਈਆ ਦੇ ਕੇ ਬੁਲਾਉਂਦੇ, ਉਹ ਨਹੀਂ ਬੁਲਾਉਂਦੇ। ਪਿੰਡ 'ਚ ਮਰਾਸੀ ਬਰਾਦਰੀ ਨਾਲ ਜਾਂ ਕੋਈ ਮਨੋਰੰਜਨ ਵਾਲੇ ਹੁੰਦੇ ਸੀ, ਸਾਰੇ ਜਾਣੇ ਬਹਿ ਕੇ ਤੇ ਉੱਧਰੋਂ ਮਨੋਰੰਜਨ ਕਰਦੇ ਸੀ ਤੇ ਕਹਿੰਦੇ ਆਪਣਾ ਵੈਰ ਵਿਰੋਧ ਜਿਹੜੇ ਉਹ ਸਾਰੇ ਭੁਲਾ ਦਈਏ। ਉਸੇ ਕੜੀ ਵਜੋਂ ਪਿੰਡ ਕਾਹਲਵਾਂ 'ਚ ਵੀ ਸਦੀਆਂ ਪੁਰਾਣਾ ਜਿਹੜਾ ਉਹ ਮੇਲਾ ਬਾਬਾ ਪੀਰ ਝੰਡੂਲਾ ਦੀ ਜਗ੍ਹਾ 'ਤੇ ਜਿਹੜਾ ਉਹ ਮਨਾਇਆ ਜਾਂਦਾ ਸੀਗਾ। ਪਹਿਲਾਂ ਤਾਂ ਅਸੀਂ ਕਰਾਉਂਦੇ ਹਾਂ ਸਤਿਗੁਰ ਦੀ ਕਿਰਪਾ ਦੇ ਨਾਲ ਇਹੋ ਕਮੇਟੀ ਵੀਹ ਪੱਚੀ ਸਾਲ ਪਹਿਲਾਂ, ਪਰ ਪਿਛਲੇ ਸਾਲ ਤੋਂ ਐਨ ਆਰ ਆਈ ਵੀਰਾਂ ਦਾ ਬਹੁਤ ਜ਼ਿਆਦਾ ਸਹਿਯੋਗ ਰਿਹਾ। ਜਿੱਦਾਂ ਅਸੀਂ ਅੱਜ ਦੀ ਗੱਲ ਕਰੀਏ ਤਾਂ ਛੇ ਸੱਤ ਲੱਖ ਰੁਪਈਆ ਜਿਹੜਾ ਵਾ ਉਹ ਲੱਗਾ। ਜੇ ਅਸੀਂ ਐਨ ਆਰ ਆਈ ਵੀਰਾਂ ਦੀ ਇਹ ਗੱਲ ਕਰੀਏ ਨਾ ਕਿ ਮੇਲੇ ਵਾਸਤੇ, ਤਾਂ ਉੱਦਾਂ ਵੀ ਪਿੰਡ ਵਾਸਤੇ ਸਾਡੇ ਸ਼ਮਸ਼ਾਨ ਘਾਟ ਆ, ਉਹਦੇ ਵਾਸਤੇ ਵੀਰਾਂ ਨੇ ਪੈਸੇ ਘੱਲੇ ਅਤੇ ਅੱਸੀ ਨੱਬੇ ਕੁਰਸੀਆਂ ਚਾਰ ਦੀਵਾਰੀ ਵਧੀਆ ਬਣਾਈ ਉਹਨਾਂ ਦੇ ਪੈਸਿਆਂ ਨਾਲ। ਜੇ ਅਸੀਂ ਐਨ ਆਰ ਆਈ ਵੀਰਾਂ ਦੀ ਮੇਲੇ ਦੀ ਗੱਲ ਕਰੀਏ ਵੀ ਪੈਸੇ ਭੇਜੇ, ਤੇ ਉਹਨਾਂ ਨੇ ਗੱਡੀ ਵਾਸਤੇ ਮਹਾਰਾਜ ਦਾ ਸਰੂਪ ਰੱਖਣ ਵਾਸਤੇ ਸਾਢੇ ਛੇ ਲੱਖ ਦੀ ਗੱਡੀ ਤਿਆਰ ਹੋਣ ਦੀ ਕਾਹਲਵਾਂ ਦੀ। ਤੁਹਾਡੇ ਜ਼ਰੀਏ ਅਸੀਂ ਦੱਸਣੇ ਚਾਹੁੰਦੇ ਹਾਂ, ਜੇ ਕਿਸੇ ਨੇ ਨਗਰ ਕੀਰਤਨ ਕੱਢਣਾ ਹੋਏ, ਮਹਾਰਾਜ ਦਾ ਸਰੂਪ ਵਿੱਚ ਰੱਖ ਕੇ ਘੱਟੇ ਤੋਂ ਬਚਾ ਕਰਕੇ, ਵਿੱਚ ਏਸੀ ਵਿੱਚ ਪੱਖਾ ਲੱਗਾ, ਦੋਵਾਂ ਮਹੀਨਿਆਂ ਨੂੰ ਗੱਡੀ ਆ ਜਾਣੀ, ਤਾਂ ਉਹ ਵੀ ਸਾਡੇ ਐਨ ਆਰ ਆਈ ਵੀਰਾਂ ਦੇ ਸਹਿਯੋਗ ਦੇ ਨਾਲ ਆਉਣੀ। ਛੇ ਤੋਂ ਸੱਤ ਲੱਖ ਦੇ ਵਿੱਚ ਉਹ ਗੱਡੀ ਤਿਆਰ ਹੋਣ ਡਈ ਆ। ਕਹਿਣ ਦਾ ਫਰਜ਼ ਇਹ ਵੀ ਜੇ ਮੇਲੇ 'ਤੇ ਕਰਦੇ ਆ ਤੇ ਆਪਾਂ ਲੋਕ ਭਲਾਈ ਦੇ ਕੰਮਾਂ ਵਾਸਤੇ ਉਹਨਾਂ ਨੇ ਇੱਕ ਆਪਾਂ ਸਰਕਾਰੀ ਸਕੂਲ ਦੇ ਵਿੱਚ ਵੀ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਵਾ- ਜਿਹੜਾ ਵਾਟਰ ਕੂਲਰ ਲਾਏ।
ਸੋ ਇਸ ਕਰਕੇ ਜਿਹੜਾ ਨਾ ਇਸ ਕਰਕੇ ਜਿਹੜਾ ਅੱਜ ਦਾ ਮੇਲਾ ਵਾ ਬਹੁਤ ਚੜ੍ਹਦੀ ਕਲਾ ਦੇ ਨਾਲ ਹੋਇਆ, ਬਹੁਤ ਹੀ ਵਧੀਆ ਹੋਇਆ। ਪਿੰਡ ਕਾਹਲਵਾਂ ਦਾ ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ।
ਕਿਹੜੇ ਕਿਹੜੇ ਕਲਾਕਾਰ ਆਏ ਆ?
ਕਲਾਕਾਰ ਇੱਕ ਤੇ ਆਪਣੇ ਵੀਰ ਬਾਗੀ ਵੀਰ ਆਇਆ, ਇੱਕ ਸੁੱਚਾ ਰੰਗੀਲਾ ਤੇ ਮਹਿੰਡੀ, ਜਿਨ੍ਹਾਂ ਨੇ ਬਹੁਤ ਵਧੀਆ ਪ੍ਰੋਗਰਾਮ ਜਿਹੜਾ ਵਾ ਉਹ ਪੇਸ਼ ਕੀਤਾ। ਅਸੀਂ ਤੁਹਾਡਾ ਵੀ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੇ ਪਿੰਡ ਆਏ। ਇਹਦੇ ਨਾਲ ਹੀ ਐਨ ਐਨ ਆਰ ਆਈ ਵੀਰਾਂ ਦਾ ਇੱਕ ਆ ਹੋਰ ਵੀਰ ਆਪਣੇ ਮਾਲਵੇ ਤੋਂ ਆਪਣਾ ਪੰਜਾਬ ਕਲਚਰ ਉਹਨਾਂ ਨੇ ਲਾਈਵ ਕੀਤਾ, ਤੁਸੀਂ ਲਾਈਵ ਕੀਤਾ। ਤੁਹਾਡਾ ਜਿਹੜਾ ਵਾ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਅਰਦਾਸ ਕਰਦੇ ਹਾਂ ਕਿ ਐਨ ਆਰ ਆਈ ਵੀਰ ਤੇ ਪਿੰਡ ਕਾਹਲਵਾਂ ਦੇ ਚੜ੍ਹਦੀ ਕਲਾ ਵਿੱਚ ਰਹਿਣ, ਇੱਦਾਂ ਮੇਲੇ ਜਿਹੜੇ ਆ ਮਨਾਉਂਦੇ ਰਹਿਣ। ਇਹ ਜਿਹੜੇ ਵੀਰ ਆਏ ਨੇ ਹੈ ਨੇ ਚੈਂਚਲ ਸਿੰਘ ਦੀ ਸਰਪੰਚ ਸਾਹਿਬ, ਇਹਨਾਂ ਦੀ ਵੀ ਬੜੀ ਦੇਣ ਵਾ। ਆਹ ਜਿਹੜੇ ਵੀਰ ਨੇ ਇਹ ਦ- ਮਸਕਟ ਤੋਂ ਸਿਰਫ ਮੇਲਾ ਵੇਖਣ ਹੀ ਜਿਹੜੇ ਕਿ ਨਹੀਂ ਆਏ ਨੇ, ਤੇ ਇਹਨਾਂ ਨੇ ਤੇ ਇਹ ਜਿਹੜਾ ਕਿ ਨਹੀਂ ਆਪਾਂ ਬਾਹਰ ਦਾ ਕੰਮ ਹੀ ਛੱਡਤਾ ਵੀ ਆਪਾਂ ਫਿਰ ਜਾਣਾ ਮੇਲਾ ਵੇਖ ਕੇ। ਇੱਦਾਂ ਦੇ ਸਾਡੇ ਪਿੰਡ ਦੇ ਜਿਹੜੇ ਆ ਇਹ ਚੜ੍ਹਦੀ ਕਲਾ ਦੇ ਸਿੰਘ ਵਾ। ਹੋਰ ਤੁਹਾਡਾ ਇੱਥੇ ਆਉਣ 'ਤੇ ਆਪਾਂ ਜੀ ਆਇਆਂ ਕਹਿੰਦੇ ਹਾਂ ਤੇ ਬਹੁਤ ਬਹੁਤ ਧੰਨਵਾਦ।